ਤੁਸੀਂ ਦੇਖ ਰਹੇ ਹੋ RPN news media. ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਹੁਸ਼ਿਆਰਪੁਰ ਦੇ ਪਿੰਡ ਕੋਟਲਾ ਨੌਧ ਸਿੰਘ ਵਿਖੇ ਗੁੱਗਾ ਜਾਹਰ ਪੀਰ ਜੀ ਦਾ ਮੇਲਾ ਪਿੰਡ ਮਡੇਰਾਂ ਦੀਆਂ ਸਮੂਹ ਸੰਗਤਾਂ ਵੱਲੋਂ ਪਿੰਡ ਕੋਟਲਾ ਨੌਧ ਸਿੰਘ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਪ੍ਰਬੰਧਕਾਂ ਨੇ ਦੱਸਿਆ, ਇਸ ਮੇਲੇ ਵਾਸਤੇ ਸੋਮਨਾਥ ਇਟਲੀ, ਸਤੀਸ਼ ਕੁਮਾਰ ਕੈਨੇਡਾ, ਨੀਰਜ ਸਾਈਪਰਸ, ਜਸਵੰਤ ਸਾਈਪਰਸ, ਸੁਖਰਾਜ ਸਪੇਨ, ਲਵਜੋਤ ਲਿਬਨਾਨ, ਜਸਕੀਰਤ ਇਟਲੀ, ਨਿਗਮ ਇਟਲੀ ਆਦਿ ਸੱਜਣਾਂ ਵੱਲੋਂ ਸਪੈਸ਼ਲ ਸਹਿਯੋਗ ਭੇਜਿਆ ਹੈ। ਇਸ ਮੌਕੇ ਸੇਵਾਦਾਰ ਨਗਿੰਦਰਪਾਲ, ਵਿਜੇ ਕੁਮਾਰ, ਰੋਹਿਤ ਕੁਮਾਰ, ਜੀਵਨ ਦਾਸ, ਅਮਰਜੀਤ ਸਿੰਘ, ਮੋਹਨ ਲਾਲ, ਸੋਨੂ, ਜਸਬੀਰ ਸਿੰਘ, ਜੋਗਿੰਦਰ ਕੁਮਾਰ ਜੋਗੀ, ਸੋਨੂ ਮਹੇਰ, ਅਮਰੀਕ ਸਿੰਘ ਕੋਟਲਾ ਆਦਿ ਅਤੇ ਹੋਰ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਦੇਖੋ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਪ੍ਰੀਤ ਬੇਗਮਪੁਰੀ ਅਤੇ ਕੈਮਰਾਮੈਨ ਸੁਖਬੀਰ ਸਿੰਘ ਦੀ ਖਾਸ ਰਿਪੋਰਟ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਠੀਕ ਹੈ ਜੀ, ਕਿਹੜਾ ਪਿੰਡ?
ਪਿੰਡ ਮਡੇਰਾਂ ਜੀ।
ਠੀਕ ਹੈ, ਜੋ ਗੁੱਗਾ ਜਾਹਰ ਪੀਰ ਜੀ ਦਾ ਮੇਲਾ ਕਰਵਾਇਆ ਜਾ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ।
ਜੈ ਪੀਰਾਂ ਦੀ ਜੀ। ਇਹ ਜਿਹੜਾ ਮੇਲਾ ਹੈ ਜੀ, ਇਹ ਰੱਖੜੀ ਤੋਂ 10ਵੇਂ ਦਿਨ ਕਰਵਾਇਆ ਜਾਂਦਾ ਹੈ।
ਠੀਕ ਹੈ ਜੀ।
ਇਹ ਮੇਲਾ ਪਿੰਡ ਨੌਰ ਸਿੰਘ ਦੇ ਕੋਟਲੇ, ਪਿੰਡ ਮਡੇਰਾਂ ਦੀ ਤੇ ਨੌਰ ਸਿੰਘ ਦੇ ਕੋਟਲੇ ਦੀ ਅਜੜਾਮ ਦੀ ਸੰਗਤ ਵੱਲੋਂ ਕਰਵਾਇਆ ਜਾਂਦਾ ਆ ਤੇ ਸਾਰੀ ਸੰਗਤ ਇੱਥੇ ਪਹੁੰਚਦੀ ਆ ਤੇ ਰੱਖੜੀ ਤੋਂ 10ਵੇਂ ਦਿਨ ਹੁੰਦਾ ਆ। ਤੇ ਆਪਾਂ ਇਹ ਮੇਲਾ ਤਕਰੀਬਨ ਤਕਰੀਬਨ ਸਾਡੇ ਬਜ਼ੁਰਗ ਸੀਗੇ ਜਿਹੜੇ, ਉਹ ਵੀ ਇਹ ਮਨਾਉਂਦੇ ਆਏ, ਅਸੀਂ ਵੀ ਉਹਨਾਂ ਦੀ ਯਾਨੀ ਕਿ ਰੀਤੀ ਰਿਵਾਜ ਦੇ ਹਿਸਾਬ ਨਾਲ ਆਪਾਂ ਇਹ ਪ੍ਰੋਗਰਾਮ ਕਰਵਾਉਂਦੇ ਆ ਰਹੇ ਹਾਂ, ਜਿਨ੍ਹਾਂ ਦੇ ਵਿੱਚ ਆਪਣੇ ਇਲਾਕੇ ਦੇ ਮਸ਼ਹੂਰ ਕਵਾਲ, ਹੋਰ ਸੰਗਤਾਂ ਪਿੰਡ ਦੀਆਂ, ਮਡੇਰਾਂ ਦੀਆਂ, ਜੜਾਮ ਦੀਆਂ, ਕੋਟਲੇ ਦੀਆਂ, ਪੂਰੀ ਕਮੇਟੀ ਦਾ ਸਹਿਯੋਗ ਆ ਸਾਡੇ ਨਾਲ। ਅਸੀਂ ਰਲ ਮਿਲ ਕੇ ਸਾਰੇ ਜਣੇ ਇਸ ਪ੍ਰੋਗਰਾਮ ਨੂੰ ਸਿਰੇ ਚਾੜ੍ਹਦੇ ਆ ਜੀ।
ਠੀਕ ਹੈ।
ਧੰਨਵਾਦ ਸਾਰੀਆਂ ਸੰਗਤਾਂ ਦਾ।
NRI ਸੱਜਣਾਂ ਦਾ ਵੀ ਸਹਿਯੋਗ ਹੈ?
NRI ਸੱਜਣਾਂ ਨੇ ਸਾਨੂੰ ਬਹੁਤ ਸਹਿਯੋਗ ਆ, ਉਹਨਾਂ ਦੇ ਸਿਰ ਤੇ ਯਾਨੀ ਕਿ ਆਪਾਂ ਇੱਥੇ ਤੱਕ ਪਹੁੰਚਦੇ ਆ ਜੀ। ਬਹੁਤ ਧੰਨਵਾਦ ਉਹਨਾਂ ਦਾ ਵੀ, NRI ਵੀਰਾਂ ਦਾ, ਜਿਹੜੇ ਸਾਡੇ ਕੈਨੇਡਾ, ਇਟਲੀ, ਸਾਈਪਰਸ ਬੈਠੇ ਆ ਵੀਰ, ਉਹ ਸਾਡਾ ਬਹੁਤ ਸਹਿਯੋਗ ਕਰਦੇ ਆ ਜੀ। ਇਹ ਜਿਹੜੇ ਸਾਡੇ ਨਾਲ ਇਹ ਸਾਡੇ ਬਿੱਟੂ ਭਾਜੀ ਹੋਣੀ, ਇਹ ਯਾਨੀ ਕਿ ਮੇਨ ਇਹਨਾਂ ਦੇ ਯਾਨੀ ਕਿ ਜੋ ਦੇਖ ਰੇਖ ਇਹਨਾਂ ਦੀ ਵਿੱਚ ਹੁੰਦਾ ਹੈ, ਸਾਡੇ ਵਿਜੇ ਭਾਜੀ ਹੋਣੀ ਆ।
ਠੀਕ ਹੈ ਜੀ।
ਇਹ ਸਾਰੇ, ਇਹ ਸਾਰਾ ਯਾਨੀ ਕਿ ਪ੍ਰੋਗਰਾਮ ਨੂੰ ਸਿਰੇ ਚਾੜ੍ਹਦੇ ਆ ਜੀ, ਰਲ ਮਿਲ ਕੇ ਸਾਰਿਆਂ ਸਹਿਯੋਗ ਨਾਲ ਜੀ।
ਇੱਥੇ ਗੁੱਗਾ ਜਾਹਰ ਪੀਰ ਦਰਬਾਰ ਬਣਿਆ ਹੋਇਆ ਜੀ ਕੋਟਲਾ?
ਇਹ ਜਿਹੜਾ ਜੀ ਦਰਬਾਰ ਆ ਗੁੱਗਾ ਜਾਹਰ ਪੀਰ ਜੀ ਦਾ ਆ ਤੇ ਸ਼ਿਕੰਡੀ ਸੀਗੀ ਤੇ ਹੁਣ ਇਹਨਾਂ ਨੂੰ ਪੰਜ ਪੀਰ ਦੇ ਯਾਨੀ ਕਿ ਨਾਮ ਦਿੱਤਾ ਗਿਆ ਜੀ। ਤੇ ਪਿੰਡ ਵਾਲੇ ਆਪਣਾ ਪ੍ਰੋਗਰਾਮ ਜਿਹੜਾ ਕਰਾਉਂਦੇ ਆ, ਉਹ ਆਪਣੇ ਜਿਸ ਦਿਨ ਕਰਾਉਂਦੇ ਉਹ ਕਰਾਉਂਦੇ ਆ। ਤੇ ਜਿਹੜਾ ਮਡੇਰਾਂ ਵਾਲੀ ਸੰਗਤ ਇੱਥੇ ਲੰਗਰ ਪਾਣੀ ਦਾ ਪ੍ਰੋਗਰਾਮ ਕਰਦੀ ਆ, ਉਹ ਰੱਖੜੀ ਤੋਂ 10ਵੇਂ ਦਿਨ ਕੀਤਾ ਜਾਂਦਾ ਹੈ।
ਪਿੰਡ ਵਾਲੇ ਗੁੱਗਾ ਨੌਮੀ ਵਾਲੇ ਦਿਨ ਇੱਥੇ ਗੁੱਗਾ ਵੀ ਪੂਜਦੇ ਹੈਗੇ ਆ।
ਠੀਕ ਹੈ ਜੀ।
ਗੁੱਗਾ ਵੀ ਯਾਨੀ ਕਿ
ਅੱਜ ਇੱਥੇ ਕਿਸ ਤਰ੍ਹਾਂ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਗੁੱਗਾ ਜਾਹਰ ਪੀਰ ਦੇ ਵਿਧੀ ਅਨੁਸਾਰ ਪੂਜਾ ਵੀ ਕੀਤੀ?
ਵਿਧੀ ਅਨੁਸਾਰ ਪੂਜਾ ਕੀਤੀ ਗਈ ਆ। ਹਾਂਜੀ। ਜੋ ਗੁੱਗਾ ਜਾਹਰ ਪੀਰ ਦੀ, ਉਹਨਾਂ ਦੀ ਕੜਾਹੀ, ਜੋ ਖਵਾਜੇ ਦੀ ਕੜਾਹੀ, ਜੋ ਭੈਰੋ ਦੀ, ਉਹ ਸਾਰਾ ਜੋ ਵੀ ਵਿਧੀ ਦੇ ਅਨੁਸਾਰ ਕੀਤਾ ਜਾਂਦਾ ਹੈ ਜੀ।
ਠੀਕ ਹੈ ਜੀ।
ਤੇ ਸਵੇਰ ਤੋਂ ਚਾਹ ਪਕੌੜਿਆਂ ਦੇ ਲੰਗਰ ਚੱਲ ਰਹੇ ਸੀਗੇ।
ਠੀਕ ਹੈ ਜੀ।
ਹੁਣ ਆਪਾਂ ਜਾ ਕੇ ਜਿਹੜਾ ਜੀ ਇੱਥੋਂ ਅਰਦਾਸ ਹੋਈ ਆ, ਅਰਦਾਸ ਬੇਨਤੀ ਕਰਕੇ ਆਪਾਂ ਲੰਗਰ ਪ੍ਰਸ਼ਾਦੇ ਚਲਾਏ ਜਾਣੇ ਆ। ਤੇ ਮਡੇਰਾਂ ਤੋਂ ਬਹੁਤ ਸੰਗਤ ਆਈ ਹੋਈ ਆ ਤੇ ਆਲੇ ਦੁਆਲੇ ਇਲਾਕੇ ਤੋਂ ਵੀ ਸੰਗਤ ਬਹੁਤ ਪਹੁੰਚਦੀ ਆ ਜੀ।
ਠੀਕ ਹੈ ਜੀ। ਹੋਰ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਸੰਗਤਾਂ ਨੂੰ ਇਹੀ ਆ ਜੀ, ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚੋ ਤੇ ਸਾਰੀ ਸੰਗਤ ਸਾਡਾ ਸਹਿਯੋਗ ਦੇਵੇ, ਜਿਹੜਾ ਅਸੀਂ ਅੱਗੇ ਤੋਂ ਹੋਰ ਵਧੀਆ ਤੋਂ ਵਧੀਆ ਪ੍ਰੋਗਰਾਮ ਇਹ ਕਰੀਏ।
ਪੂਰੀ ਸੰਗਤ ਨੂੰ ਇੱਕ ਬੇਨਤੀ ਆ ਕਿ ਜਨਮ ਅਸ਼ਟਮੀ ਤੋਂ ਤੀਸਰੇ ਦਿਨ ਅਸੀਂ ਇੱਥੇ ਪ੍ਰੋਗਰਾਮ ਕਰਦੇ ਆ। ਕਈ ਵਾਰ ਜਨਮ ਅਸ਼ਟਮੀ ਵਿੱਚ ਇੱਕ ਕਾਰ ਦਾ ਵਾਧਾ ਘਾਟਾ ਹੋ ਜਾਂਦਾ।
ਠੀਕ ਹੈ ਜੀ।
ਜਿੱਦਾਂ ਕਿ 9 ਤਰੀਕ ਨੂੰ ਰੱਖੜੀ ਸੀਗੀ ਤੇ 10 ਦਿਨ ਬਾਅਦ 19 ਤਰੀਕ ਬਣਦੀ ਸੀ, ਪਰ ਇੱਕ ਜਾਣੀ ਕਿ ਕਾਰ ਘਟ ਗਈ ਹੈਗੀ ਆ। ਅਸੀਂ ਇੱਥੇ ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਜਨਮ ਅਸ਼ਟਮੀ ਤੋਂ ਤੀਸਰੇ ਦਿਨ ਕਰਵਾਉਂਦੇ ਆ।
ਠੀਕ ਹੈ ਜੀ।
ਗੁੱਗਾ ਨੌਮੀ ਤੋਂ ਦੂਸਰੇ ਦਿਨ।
ਠੀਕ ਹੈ ਜੀ।
ਸਾਡੇ ਬਜ਼ੁਰਗ ਵੀ ਇੱਥੇ ਗੁੱਗਾ ਮੰਗਦੇ ਹੁੰਦੇ ਸੀਗੇ ਤੇ ਇੱਥੇ ਸਾਰਾ ਜਾਣੀ ਕਿ ਰੋਟ ਮੰਨੀ ਦੇ ਕੇ, ਜਾਣੀ ਕਿ ਗੁੱਗਾ ਨੌਮੀ ਵਾਲੇ ਦਿਨ ਗੁੱਗਾ ਮੰਗ ਕੇ ਤੇ 10ਵੀਂ ਦੇ ਉੱਤੇ ਰੋਟ ਮੰਨੀ ਦੇ ਕੇ ਜਾਂਦੇ ਸੀ।
ਠੀਕ ਹੈ।
ਇਸ ਕਰਕੇ ਇਹ ਸਾਲਾਨਾ ਜਾਣੀ ਕਿ ਜਿਹੜਾ ਮੇਲਾ ਹੈਗਾ, ਪਹਿਲੇ ਬਜ਼ੁਰਗ ਕਰਦੇ ਸੀਗੇ, ਹੁਣ ਗਾਂਹ ਤੇ ਗਾਂਹ ਪੀੜ੍ਹੀ ਬਾਈ ਪੀੜ੍ਹੀ ਹੁਣ ਅਸੀਂ ਆ ਪਿੰਡ ਮਡੇਰਾਂ ਤੋਂ ਇੱਥੇ ਆਉਂਦੇ ਆ, ਹਰ ਸਾਲ ਆਉਂਦੇ ਆ। ਤੇ ਬਾਕੀ ਸਾਰੀ ਸੰਗਤ ਨੂੰ ਇਹੀ ਆ ਬੇਨਤੀ ਕਿ ਹਰ ਸਾਲ ਇੱਥੇ ਹੁੰਮ ਹੁਮਾ ਕੇ ਸਾਰੇ ਆਉਣ ਤੇ ਗਾਂਹ ਵੀ ਇਹਨਾਂ ਨੂੰ ਜਾਣੀ ਕਿ ਅੱਗੇ ਤੋਂ ਅੱਗੇ ਹੋਰ ਵੀ ਵਧੀਆ ਢੰਗ ਨਾਲ ਮਨਾਇਆ ਜੀ।
ਕਿੰਨੀਆਂ ਕੁ ਸੰਗਤਾਂ ਇੱਥੇ ਪਹੁੰਚਦੀਆਂ?
ਸੰਗਤਾਂ ਹੁਣ ਦੇਖ ਲਓ ਜੀ, ਅਸੀਂ 500-700 ਬੰਦੇ ਦਾ ਅਰੇਂਜਮੈਂਟ ਕੀਤਾ ਹੈਗਾ ਆ।
ਠੀਕ ਹੈ ਜੀ।
ਪਿੰਡ ਦੇ ਬੰਦੇ ਵੀ ਪੂਰਾ ਸਹਿਯੋਗ ਦਿੰਦੇ ਹੈਗੇ ਆ, ਪੂਰਾ ਪਿੰਡ ਸਾਰਾ ਸਾਥ ਨਾਲ ਦਿੰਦਾ ਹੈਗਾ। ਬਾਕੀ ਅਜੜਾਮ ਪਿੰਡ ਤੋਂ ਇਹਨਾਂ ਨੇ ਦੱਸਿਆ ਹੈਗਾ ਜਸਵੀਰ ਹੋਣਾਂ ਨੇ।
ਠੀਕ ਹੈ ਜੀ।
ਕਿ ਅਜੜਾਮ ਪਿੰਡ ਦੇ ਬੰਦੇ ਹੈਗੇ, ਉਹ ਵੀ ਸਾਡੇ ਗੋਤੀ ਸੀਗੇ, ਸਾਡੇ ਪਿੰਡ ਪਹਿਲਾਂ ਮਡੇਰਾਂ ਹੀ ਰਹਿੰਦੇ ਸੀਗੇ।
ਠੀਕ ਹੈ।
ਉਹਨਾਂ ਦੇ ਬਜ਼ੁਰਗ, ਉਸ ਤੋਂ ਬਾਅਦ ਉਹ ਜਾਣੀ ਕਿ ਅਜੜਾਮ ਪਿੰਡ 'ਚ ਰਹਿਣ ਲੱਗ ਪਏ ਤੇ ਉੱਥੇ ਵੀ ਜਾਣੀ ਕਿ ਉਹਨਾਂ ਦੇ ਆਪਣਾ ਪਰਿਵਾਰ ਵੱਧ ਗਿਆ ਹੈਗਾ, ਤਾਂ ਉਹ ਵੀ ਪੂਰਾ ਜਾਣੀ ਕਿ ਹੁੰਮ ਹੁਮਾ ਕੇ ਪੂਰਾ ਸਹਿਯੋਗ ਦਿੰਦੇ ਹੈਗੇ ਆ। ਬਾਕੀ ਪਿੰਡ ਮਡੇਰਾਂ ਦੀ ਸੰਗਤ ਤਾਂ ਆਉਂਦੀ ਆ ਹਰ ਸਾਲ।
ਨਹੀਂ, ਕੋਟਲਾ ਨੌਧ ਸਿੰਘ ਜਿਹੜਾ ਦਰਬਾਰ ਬਣਿਆ ਹੋਇਆ, ਪੰਜ ਪੀਰ ਦਰਬਾਰ, ਗੁੱਗਾ ਜਾਹਰ ਪੀਰ ਦਰਬਾਰ, ਇੱਥੇ ਮੇਲੇ ਦੋ ਹੁੰਦੇ ਜੀ, ਇੱਕ ਹੁੰਦਾ, ਇੱਕ ਮੇਲਾ ਹੁੰਦਾ?
ਪਿੰਡ ਵਾਲੇ ਆਪਣੀ ਵੱਲੋਂ ਵੀ ਕਰਵਾਉਂਦੇ ਹੈਗੇ ਆ।
ਠੀਕ ਹੈ ਜੀ।
ਇਹ ਜਿਹੜਾ ਪਿੰਡ ਵਾਲੇ ਹੈਗੇ ਆ, ਉਹ ਮੇਰੇ ਹਿਸਾਬ ਨਾਲ ਜਾਣੀ ਕਿ ਜੇਠ ਮਹੀਨੇ ਦੀ ਸੰਗਰਾਂਦ ਦੇ ਉੱਤੇ, ਨਹੀਂ, ਜੇਠ ਮਹੀਨੇ ਜੇਠੇ ਵੀਰਵਾਰ।
ਅੱਜ ਸਾਰਾ ਮਡੇਰਾਂ ਦੀ ਸੰਗਤਾਂ ਵੱਲੋਂ ਕਰਵਾਇਆ ਗਿਆ।
ਮਡੇਰਾਂ ਦੀ ਸੰਗਤਾਂ ਵੱਲੋਂ ਹੈਗੇ ਆ। ਕੋਟਲਾ ਨੌਰ ਸਿੰਘ ਦੇ ਜਿਹੜੇ ਜਾਣੀ ਕਿ ਲੋਕ ਹੈਗੇ ਆ, ਉਹ ਜਾਣੀ ਕਿ ਦੇ ਜੇਠੇ ਵੀਰਵਾਰ ਕਰਦੇ ਹੈਗੇ ਆ।
ਸਹਿਯੋਗ ਕਰ ਰਹੇ ਪੂਰਾ।
ਉਸ ਦਿਨ ਉਹ ਸਾਨੂੰ ਵੀ ਸੱਦਾ ਦਿੰਦੇ ਹੈਗੇ ਆ, ਅਸੀਂ ਵੀ ਉੱਥੋਂ ਮਡੇਰਾਂ ਤੋਂ ਆਈਦਾ।
ਠੀਕ ਹੈ ਜੀ।
ਤੇ ਸਾਡਾ ਵੀ ਉਹਨਾਂ ਨੂੰ ਬਹੁਤ ਉਡੀਕ ਹੁੰਦੀ ਹੈ ਕਿ ਹੁਣ ਮਡੇਰਾਂ ਵਾਲਿਆਂ ਨਾਲ ਵੀ ਆਪਣਾ ਮੇਲਾ ਕਰਵਾਉਣਾ ਹੈਗਾ ਆ। ਲੋਕਾਂ ਨੂੰ ਬਹੁਤ ਉਤਸ਼ਾਹ ਹੁੰਦਾ ਹੈ। ਇੱਕ ਦਿਨ ਪਹਿਲਾਂ ਪੂਰਾ ਜਾਣੀ ਕਿ ਰੋਜ਼ੇ ਨੂੰ ਧੋ ਕੇ, ਐਨ ਸਵਾਰ ਕੇ, ਭਾਂਡਾ ਟਿੰਡਾ ਸਭ ਸਾਫ਼ ਸੁਥਰਾ ਕਰਕੇ ਸਾਡੇ ਵਾਸਤੇ ਲੰਗਰ ਪਾਣੀ ਤਿਆਰ ਕਰਕੇ ਰੱਖਦੇ ਹੈਗੇ ਆ।
ਜਾਂਦੇ ਲਾਸਟ ਵਿੱਚ ਸੰਗਤਾਂ ਨੂੰ ਕੀ ਮੈਸੇਜ ਕਹਿਣਾ ਚਾਹੁੰਦੇ ਹੋ?
ਬਸ ਸੰਗਤਾਂ ਨੂੰ ਇਹੀ ਕਹਾਂਗੇ ਕਿ ਇੱਦਾਂ ਹੀ ਜਾਣੀ ਕਿ ਸਾਰੇ ਸਹਿਯੋਗ ਦਿੰਦੇ ਰਹੋ ਤੇ ਆਪਾਂ ਜਾਣੀ ਕਿ ਸਾਰੇ ਰਲ ਮਿਲ ਕੇ ਜਾਣੀ ਕਿ ਇਸ ਮੇਲੇ ਨੂੰ ਹਰੇਕ ਸਾਲ ਵੱਧ ਤੋਂ ਵੱਧ, ਵਧੀਆ ਤੋਂ ਵਧੀਆ, ਵਧੀਆ ਤੋਂ ਵਧੀਆ ਕਵਾਲ ਲਿਆ ਕੇ ਤੇ ਇਸੇ ਤਰ੍ਹਾਂ ਮਨਾਉਂਦੇ ਰਹੀਏ।
ਠੀਕ ਹੈ ਜੀ।